ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਅਦਰਕ ਆ ਜਿਹੜਾ, ਉਸ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਕਿਸ ਤਰ੍ਹਾਂ ਆਪਾਂ ਰੱਖ ਸਕਦੇ ਹਾਂ ਤੇ ਬਿਲਕੁਲ ਇਹ ਖਰਾਬ ਨਾ ਹੋਵੇ। ਤੇ ਆਪਾਂ ਇਦਾਂ ਅਦਰਕ ਲਿਆ ਸੀ। ਅਦਰਕ ਨੂੰ ਆਪਾਂ ਪਹਿਲਾਂ ਲਿਫਾਫੇ ਵਿੱਚੋਂ ਕੱਢ ਕੇ ਤੇ ਇਸ ਤਰ੍ਹਾਂ ਇਹਨੂੰ ਤੋੜ ਲੈਣਾ ਹੈ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਸ ਤਰ੍ਹਾਂ ਆਪਾਂ ਅਦਰਕ ਨੂੰ ਤੋੜ ਲੈਣਾ ਹੈ। ਜ਼ਿਆਦਾ ਜਿਹੜੀਆਂ ਗੱਠਾਂ ਬਣੀਆਂ ਹੋਣਗੀਆਂ ਅਦਰਕ ਦੇ ਵਿੱਚ, ਇੱਦਾਂ ਤੋੜ ਕੇ ਰੱਖ ਲੈਣਾ ਹੈ। ਜੇ ਆਪਾਂ ਇੱਦਾਂ ਇਹਨੂੰ ਪੋਲੀਥੀਨ ਦੇ ਵਿੱਚ ਇੱਦਾਂ ਹੀ ਰੱਖ ਦਿੰਦੇ ਤਾਂ ਇਹ ਜਲਦੀ ਖਰਾਬ ਹੋ ਜਾਂਦਾ, ਤੇ ਇਹਨੂੰ ਆਪਾਂ ਸਟੋਰ ਰੱਖ ਸਕਦੇ ਹਾਂ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ। ਤੇ ਇਹਨੂੰ ਆਪਾਂ ਅਦਰਕ ਨੂੰ ਚੰਗੀ ਤਰ੍ਹਾਂ ਨਾਲ ਧੋ ਲਵਾਂਗੇ। ਧੋ ਕੇ ਇਹਨੂੰ 1-1.5 ਘੰਟਾ ਧੁੱਪ ਲਵਾ ਲਵਾਂਗੇ। ਹਾਂਜੀ, ਅਦਰਕ ਨੂੰ ਮੈਂ ਚੰਗੀ ਤਰ੍ਹਾਂ ਨਾਲ ਧੋ ਕੇ ਧੁੱਪ ਲਵਾ ਲਈ ਸੀ ਤੇ ਇਹਦੇ ਵਿੱਚ ਬਿਲਕੁਲ ਵੀ ਇਹ ਗਿੱਲਾ ਨਹੀਂ ਹੋਣਾ ਚਾਹੀਦਾ, ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਥੋੜ੍ਹਾ ਜਿਹਾ ਵੀ ਗਿੱਲਾ ਰਹਿ ਗਿਆ ਇਹ ਅਦਰਕ ਆਪਣਾ, ਤਾਂ ਇਹ ਜਲਦੀ ਖਰਾਬ ਹੋਣ ਦਾ ਇਹਦਾ ਡਰ ਰਹੂਗਾ, ਕਿਉਂਕਿ ਲਸਣ, ਅਦਰਕ ਤੇ ਪਿਆਜ਼ ਆ ਜਿਹੜੇ ਬਹੁਤ ਜ਼ਿਆਦਾ ਮਹਿੰਗੇ ਹੋ ਗਏ ਨੇ ਹੁਣ। ਤੇ ਇਹਨੂੰ ਆਪਾਂ ਸਟੋਰ ਕਰਕੇ ਰੱਖ ਲਵਾਂਗੇ ਤਾਂ ਆਪਣੇ ਅੱਗੇ ਜਾ ਕੇ ਗਰਮੀਆਂ ਦੇ ਵਿੱਚ ਕੰਮ ਆਉਂਦਾ ਹੈ। ਤੇ ਇਹਨੂੰ ਸਟੋਰ ਕਰਨ ਲਈ ਮੈਂ ਇੱਥੇ ਏਅਰ ਟਾਈਟ ਆ ਜਿਹੜਾ ਡੱਬਾ ਲਿਆ ਏ। ਏਅਰ ਟਾਈਟ ਕੰਟੇਨਰ ਕੋਈ ਵੀ ਤੁਹਾਡੇ ਘਰ ਦੇ ਵਿੱਚ ਹੁੰਦਾ, ਵਾਧੂ ਪਏ ਹੁੰਦੇ ਆ ਬੱਚਿਆਂ ਦੇ ਟਿਫਨ, ਤੁਸੀਂ ਉਹ ਲੈ ਸਕਦੇ ਹੋ। ਤੇ ਨਾਲ ਹੀ ਆਪਾਂ ਇੱਥੇ ਇੱਕ ਟਿਸ਼ੂ ਪੇਪਰ ਲੈਣਾ ਹੈ। ਟਿਸ਼ੂ ਪੇਪਰ ਦਾ ਇਹ ਫਾਇਦਾ ਹੈ, ਜਦੋਂ ਵੀ ਆਪਾਂ ਅਦਰਕ ਕੱਢਾਂਗੇ ਫਰਿੱਜ ਦੇ ਵਿੱਚੋਂ, ਤਾਂ ਜਦੋਂ ਫਰਿੱਜ ਦੇ ਵਿੱਚ ਆਪਾਂ ਰੱਖ ਦਾਂਗੇ ਇਹਨੂੰ ਅਦਰਕ ਨੂੰ, ਤਾਂ ਹਲਕਾ ਜਿਹਾ ਇਹਦੇ ਵਿੱਚ ਨਮੀ ਬਣ ਜਾਂਦੀ ਹੈ ਬਰਫ਼ ਵਗੈਰਾ ਦੀ। ਤਾਂ ਜਿਹੜੀ ਵੀ ਨਮੀ ਹੋਊਗੀ, ਜਿਹੜੀ ਵੀ ਇਹਦੇ ਵਿੱਚ ਨਮੀ ਬਣ ਜਾਣੀ ਹੈ ਅਦਰਕ ਦੇ ਵਿੱਚ, ਤਾਂ ਉਹ ਇਹ ਟਿਸ਼ੂ ਪੇਪਰ ਆ ਜਿਹੜਾ ਇਹ ਸੋਕ ਲਵੇਗਾ। ਤੇ ਇਸ ਪ੍ਰਕਾਰ ਆਪਾਂ ਸਾਰਾ ਅਦਰਕ ਆ ਜਿਹੜਾ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਦੇਵਾਂਗੇ। ਆਪਣਾ ਜਿਹੜਾ ਅਦਰਕ ਆ ਉਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ ਤੇ ਇਹ ਇੱਦਾਂ ਹੀ ਆਪਾਂ ਨੂੰ ਮਿਲੇਗਾ। ਤੇ ਜਦੋਂ ਵੀ ਤੁਸੀਂ ਅਦਰਕ ਲੈਣਾ ਏ ਸਬਜ਼ੀ ਵਾਸਤੇ, ਤਾਂ ਤੁਸੀਂ ਬਿਨਾਂ ਧਾਗੇ ਵਾਲਾ ਅਦਰਕ ਮਿਲ ਜਾਂਦਾ, ਉਹ ਵਾਲਾ ਲੈਣਾ ਹੈ ਤੁਸੀਂ। ਧਾਗੇ ਵਾਲਾ ਅਦਰਕ ਬਿਲਕੁਲ ਨਹੀਂ ਲੈਣਾ, ਜਿਹਦੇ ਵਿੱਚ ਧਾਗੇ ਨਹੀਂ ਹੁੰਦੇ ਉਹ ਵਾਲਾ ਅਦਰਕ ਲੈਣਾ। ਜਿੱਦਾਂ ਆਪਾਂ ਇਹ ਤੋੜ ਕੇ ਦਿਖਾਉਣਾ ਤੁਹਾਨੂੰ, ਇੱਦਾਂ ਆਰਾਮ ਨਾਲ ਟੁੱਟ ਜਾਵੇ ਜਿਹੜਾ ਅਦਰਕ, ਉਹ ਵਾਲਾ ਅਦਰਕ ਲੈਣਾ ਆਪਾਂ ਸਟੋਰ ਕਰਨ ਦੇ ਲਈ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।